ਸ਼੍ਰੀ ਅਕਾਲ ਸਾਰੇ ਸਾਥੀਓ। ਇੱਕ ਬਹੁਤ ਹੀ ਚੈਲੰਜਿੰਗ ਟਾਈਮ ਜਿਹਨੂੰ ਕਹਿ ਸਕਦੇ ਹਾਂ, ਪੰਜਾਬ ਦੇ ਸਾਹਮਣੇ ਇੱਕ ਬਹੁਤ ਬੜੀ ਮੁਸੀਬਤ ਜਦੋਂ ਆਈ ਹੋਈ ਹੈ ਸਾਰੇ ਪੰਜਾਬ ਦੇ ਉੱਤੇ, ਉਸ ਸਮੇਂ ਤੁਹਾਡੇ ਸਾਰੇ ਸਾਥੀਆਂ ਨਾਲ ਗੱਲਬਾਤ ਕਰਨ ਦਾ ਅੱਜ ਤੁਹਾਨੂੰ ਸਾਰਿਆਂ ਨੂੰ ਆ ਖੇਚਲ ਦਿੱਤੀ ਹੈ। ਆਵਾਜ਼
ਈਕੋ ਹੈ। ਪਿੱਛੇ ਮਾੜਾ ਪਿੱਛੇ ਕਰ।
ਹੜ੍ਹ ਤੋਂ ਪ੍ਰਭਾਵਿਤ ਸਾਰਾ ਇਲਾਕਾ ਪੰਜਾਬ ਦਾ, ਖਾਸ ਤੌਰ ਤੇ ਬਾਰਡਰ ਦਾ ਇਲਾਕਾ, ਸੁਲਤਾਨਪੁਰ ਲੋਧੀ, ਕਪੂਰਥਲਾ, ਹੁਸ਼ਿਆਰਪੁਰ ਦਾ ਜ਼ਿਲ੍ਹਾ, ਉਧਰ ਰੋਪੜ, ਇਹ ਜਿਹੜੇ ਇਲਾਕੇ ਹੈ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੈ ਹੜ੍ਹ ਤੋਂ। ਉਹਨਾਂ ਵਾਸਤੇ ਹੁਣ ਇੰਨਾ ਜ਼ਰੂਰ ਹੈ ਵੀ ਹੁਣ ਮੌਸਮ ਦਾ ਮਿਜਾਜ ਕੁਝ ਬਦਲਿਆ, ਪਰ ਫੇਰ ਤਿੰਨ ਚਾਰ ਦਿਨਾਂ ਦਾ ਅਲਰਟ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਹੈ, ਉਹਦੀ ਵੀ ਅਜੇ ਮਾਰ ਸਾਨੂੰ ਪੈ ਸਕਦੀ ਹੈ। So we cannot lower our guards. ਕਿਸਾਨਾਂ ਦੇ ਨਾਲ ਕਿਸਾਨਾਂ ਦੇ ਨਾਲ ਨਾਲ ਸਾਡੇ ਜਿਹੜੇ ਮਜ਼ਦੂਰ ਸਾਥੀ ਹੈ, ਭਰਾ ਹੈ, ਗਰੀਬ ਹੈ, ਈਵਨ ਜਿਹੜੇ ਕਾਮਰਸ ਐਂਡ ਟ੍ਰੇਡ ਦੇ ਉੱਤੇ ਬਹੁਤ ਵੱਡਾ ਇਹਦਾ, ਕਿਉਂਕਿ ਜਿਹੜੇ ਇਲਾਕਿਆਂ 'ਚ ਕਿਸਾਨਾਂ ਨੂੰ ਪ੍ਰਭਾਵਿਤ ਹੋਏ ਉੱਥੇ ਦੀ ਮੰਡੀਆਂ, ਚਾਹੇ ਅਜਨਾਲੇ ਦੀ ਲੈ ਲਓ, ਚਾਹੇ ਪਠਾਨਕੋਟ ਦੀ ਮੰਡੀ ਲੈ ਲਓ, ਸਾਰਿਆਂ ਦੇ ਅੰਦਰ ਵੀ ਜਾਂ ਆੜ੍ਹਤੀਏ ਭਰਾ ਜਿਹੜੇ ਬੈਠੇ ਆ, ਸਾਰਿਆਂ ਤੇ ਉਹਦਾ ਅਸਰ ਪਊਗਾ। Is a for reaching ਇਹਦਾ ਇੰਪੈਕਟ ਹੈ ਜਿਹੜਾ ਅਜੇ ਮਹਿਸੂਸ ਨਹੀਂ ਹੋ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਜ ਤਾਈਂ ਤਾਂ ਪਾਣੀ ਭਰਿਆ ਖੇਤਾਂ 'ਚ ਦਿਸ ਰਿਹਾ, ਜਿਵੇਂ ਜਿਵੇਂ ਪਾਣੀ ਘਟੂਗਾ ਉਹਦੇ ਬਾਅਦ ਉਹਦੇ ਨਾਲ ਚੱਲਦੀਆਂ ਬਿਮਾਰੀਆਂ, ਲੋਕਾਂ ਦੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ ਵੈਕਟਰ ਬੋਰਨ ਡਿਜ਼ੀਜ਼ਿਸ, ਉਹਦਾ ਮਾਰ ਜਿਹੜੀ ਪਊਗੀ, ਗਰੀਬਾਂ ਦੇ ਜਿਹੜੇ ਘਰ ਹੈ ਜੋ ਸੁੱਕਣਗੇ ਧੁੱਪ ਦੇ ਨਾਲ, ਉਹਨਾਂ ਦੇ ਅੰਦਰ ਹੋਣ ਵਾਲਾ ਨੁਕਸਾਨ। ਸੋ ਇਹਦਾ ਅਜੇ ਬਹੁਤ ਸਾਰਾ ਔਖਾ ਸਮਾਂ ਸਾਡੇ ਸਾਹਮਣੇ ਖੜਾ, ਉਹਦੇ ਵਾਸਤੇ ਵੀ ਤਿਆਰੀ ਕਰਨ ਦੀ ਜ਼ਰੂਰਤ ਹੈ। ਮੈਂ ਨਹੀਂ ਸੀ ਚਾਹੁੰਦਾ, ਕਿਉਂਕਿ ਪਹਿਲਾਂ ਜਦੋਂ ਦੌਰਾ ਮੈਂ ਕੀਤਾ ਹੈ, ਸਭ ਤੋਂ ਪਹਿਲਾਂ ਅਜਨਾਲਾ ਇਲਾਕੇ ਦੇ ਅੰਦਰ ਜਾਣ ਦਾ ਮੈਨੂੰ ਮੌਕਾ ਮਿਲਿਆ। ਉਸ ਦਿਨ ਅੰਮ੍ਰਿਤਸਰ ਦੇ ਅੰਦਰ ਸ਼ਾਮ ਨੂੰ press conference ਕਰਦੇ ਹੋਏ ਮੈਂ ਬੇਨਤੀ ਕੀਤੀ ਸੀ ਸਾਰਿਆਂ ਨੂੰ, ਮੈਂ ਕਿ ਆਹ ਸਮਾਂ ਕਿਸੇ ਵੀ ਰਾਜਨੀਤੀ ਕਰਨ ਦਾ ਨਹੀਂ, ਅੱਜ ਤਾਂ ਸਿਰਫ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਯਾਦ ਕਰਾਉਣ ਆਇਆ ਵੀ ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਆਪਣੀ ਜ਼ਿੰਮੇਵਾਰੀ ਸੰਭਾਲੋ, ਇਹਨੂੰ ਆਊਟਸੋਰਸ ਨਾ ਕਰੋ, ਤੁਹਾਨੂੰ ਲੋਕਾਂ ਨੇ ਬਣਾਇਆ, ਜ਼ਿੰਮੇਵਾਰੀ ਸਮਝ ਕੇ ਉਸ ਜ਼ਿੰਮੇਵਾਰੀ ਨਿਭਾਓ, ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਇਨਫੈਕਟ ਉਸ ਦਿਨ ਤਾਂ ਮੈਂ ਇਸ ਹੱਦ ਤੱਕ ਚਲਿਆ ਗਿਆ, ਚਾਹੇ ਮੈਂ ਕਿਹਾ ਸਾਡੇ ਕਾਂਗਰਸ ਦੇ ਨਾਲ ਜਾਂ ਅਕਾਲੀਆਂ ਨਾਲ ਜਿਸ ਕਿਸਮ ਦੇ ਵੀ ਵਖਰੇਵੇਂ ਰਹੇ ਹੋਣਗੇ, ਪਰ ਮੈਂ ਉਹਨਾਂ ਦੇ ਬਿਹਾਫ ਤੇ ਵੀ ਕਹਿ ਸਕਦਾ ਵੀ ਸਾਰੇ ਸਾਰੀ ਪਾਰਟੀਆਂ ਤੁਹਾਡੇ ਨਾਲ ਖੜੀਆਂ, ਪੰਜਾਬ ਦੀ ਬਾਂਹ ਪਕੜੋ। ਪਰ ਜਿਸ ਕਿਸਮ ਦਾ ਰਵੱਈਆ ਪੰਜਾਬ ਸਰਕਾਰ ਦਾ ਰਿਹਾ, ਜਿਸ ਤਰ੍ਹਾਂ ਉਸ ਜਦੋਂ ਮੈਂ ਅਜਨਾਲੇ ਤੋਂ ਵਾਪਸ ਮੁੜ ਕੇ ਆਇਆ, ਮੈਂ ਇੱਕ ਚਿੱਠੀ ਪ੍ਰਧਾਨ ਮੰਤਰੀ ਜੀ ਨੂੰ ਲਿਖੀ, ਕਿ ਪੰਜਾਬ ਨੂੰ ਅੱਜ ਕੇਂਦਰ ਦੀ ਲੋੜ ਹੈ, ਕੇਂਦਰ ਸਾਡੀ ਆ ਕੇ ਬਾਂਹ ਪਕੜੇ। ਉਸ ਦੇ ਦੋ ਦਿਨ ਦੇ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਸਤੰਬਰ ਨੂੰ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ। ਉਸੇ ਦਿਨ ਮੇਰੇ ਦਿਮਾਗ 'ਚ ਖਟਕ ਗਿਆ ਸੀ ਵੀ ਸਰਕਾਰ ਸੰਜੀਦਾ ਹੈ ਨਹੀਂ, ਸੀਰੀਅਸ ਹੈ ਨਹੀਂ। ਉਸ ਚਿੱਠੀ 'ਚ ਪੰਜਾਬ ਦੀ ਔਕੜਾਂ ਦਾ, ਪੰਜਾਬ ਦੀ ਮੁਸੀਬਤ ਦਾ ਜਾਂ ਪੰਜਾਬ ਦੀ ਜਿਹੜੀ ਗਰਾਊਂਡ ਰਿਐਲਿਟੀ ਹੈ ਉਸ ਤੋਂ ਪਾਸੇ ਹਟ ਕੇ, ਜਿਸ ਤਰ੍ਹਾਂ ਭਗਵੰਤ ਮਾਨ ਜੀ ਦੀ ਇੱਕ ਆਦਤ ਹੈ, ਉਹਨਾਂ ਨੇ ਇੱਕ ਕੋਝਾ ਮਜ਼ਾਕ ਜਿਹਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਾਤਾ ਵੀ ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਪੰਜਾਬ ਦਾ ਤੁਹਾਡੇ ਕੰਨੀ ਬੋਲਦਾ, ਉਹ ਸਾਡਾ ਭੇਜੋ। ਕਿੱਥੋਂ ਆਇਆ ਸੱਠ ਹਜ਼ਾਰ ਕਰੋੜ ਰੁਪਈਆ? ਕਿਉਂਕਿ ਉਸ ਇੱਕ ਤਰੀਕ ਤੋਂ ਪਹਿਲਾਂ ਕਿਸੇ ਨੇ ਸੱਠ ਹਜ਼ਾਰ ਦਾ ਅੰਕੜਾ ਨਹੀਂ ਸੀ ਸੁਣਿਆ। ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਸਭ। ਅੱਠ ਹਜ਼ਾਰ ਵਾਲੀ ਗੱਲ ਤਾਂ ਹੁੰਦੀ ਸੀ ਵੀ ਅੱਠ ਹਜ਼ਾਰ ਸਾਡਾ ਬਕਾਇਆ ਪਿਆ ਜੀ ਆਰਡੀਐਫ ਦਾ, ਜਿਹਦਾ ਸੁਪਰੀਮ ਕੋਰਟ 'ਚ ਚਰਚਾ ਹੁੰਦੀ ਹੈ, ਸੁਪਰੀਮ ਕੋਰਟ 'ਚ ਕੇਸ ਗਿਆ, ਰੋਜ਼ ਉਹਦੀ ਗੱਲ ਆ ਜਾਂਦੀ ਹੈ, ਉਹ ਉਹਦੇ ਤੇ ਆ ਕੇ ਖੜ ਜਾਂਦਾ ਵੀ ਅੱਠ ਹਜ਼ਾਰ ਕਰੋੜ ਰੁਪਏ ਸਾਡਾ ਬਕਾਇਆ ਹੈ। ਪਰ ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਹੈ। ਮੈਂ ਕਿਹਾ ਸ਼ਾਇਦ ਇਹਨਾਂ ਨੂੰ ਇੱਕ ਸੱਠ ਹਜ਼ਾਰ ਵਾਲੀ ਆਦਤ ਹੀ ਹੈ, ਕਿਉਂਕਿ ਯਾਦ ਕਰੋ ਉਹ ਉਹੀ ਸੱਠ ਹਜ਼ਾਰ ਹੈ। ਸੱਠ ਹਜ਼ਾਰ ਦਾ ਵਾਲੀ ਫਿਗਰ ਦੀ ਗੱਲ ਕਰਦਾ ਸਾਹਿਬ, ਸੱਠ ਹਜ਼ਾਰ ਦਾ ਅੰਕੜਾ ਕੇਜਰੀਵਾਲ ਸਾਹਿਬ ਨੇ ਚਾਲੂ ਕੀਤਾ ਸੀਗਾ। ਚਾਲੀ ਹਜ਼ਾਰ ਰੁਪਈਆ ਐਕਸਾਈਜ਼ ਦੇ ਠੇਕਿਆਂ ਚੋਂ ਕੱਢ ਕੇ ਲਿਆਉਂਗਾ ਮੈਂ ਤੇ ਵੀਹ ਹਜ਼ਾਰ ਰੁਪਈਆ ਮੈਂ ਰੇਤੇ ਵਾਲੇ ਕੰਮ ਚੋਂ ਕੱਢ ਕੇ ਲਿਆਉਂਗਾ। ਸੱਠ ਹਜ਼ਾਰ ਕਰੋੜ ਨਾਲ ਪੰਜਾਬ ਦਾ ਹੁਨਿਆਰਾ ਬਦਲ ਦਿਆਂਗੇ। ਇਹ ਉਹ ਸੱਠ ਹਜ਼ਾਰ ਹੈ ਜੀ। ਜਿਸ ਕਿਸਮ ਦੀ ਇਮੇਜਿਨੇਸ਼ਨ ਉਸ ਦਿਨ ਇਸਤੇਮਾਲ ਹੋਈ ਸੀ, ਉਸੇ ਕਿਸਮ ਦੀ ਵੀ ਕਹਿੰਦੇ ਜੇ ਜੀਐਸਟੀ, ਮੈਂ ਪੁੱਛਿਆ, ਉਹ ਮੈਂ ਦੇਖੀ ਇਹਨਾਂ ਦੀ ਮੰਗ ਪੱਤਰ ਜਿਹੜਾ ਇਹਨਾਂ ਨੇ ਸਬਮਿਟ ਕੀਤਾ ਹੈ, ਜਿਹੜੀ ਉਹਦੇ ਨਾਲ ਹੈ ਵੀ ਬ੍ਰੇਕਡਾਊਨ ਵੀ ਆ ਸੱਠ ਹਜ਼ਾਰ ਕਿੱਥੋਂ ਬਣਦੇ ਹੈ, ਉਹਦੇ 'ਚ ਪੰਜਾਹ ਹਜ਼ਾਰ ਕਰੋੜ ਪੰਜਾਹ ਹਜ਼ਾਰ ਕਰੋੜ ਦਾ ਅੰਕੜਾ ਪਾ ਰੱਖਿਆ ਵੀ ਜੇ ਜੀਐਸਟੀ ਨਾ ਲੱਗਦੀ, ਜੇ ਜੀਐਸਟੀ ਨਾ ਲੱਗਦੀ, ਅਠਾਰਾਂ ਤੋਂ ਚਾਲੂ ਹੋਈ ਹੈ ਜੀਐਸਟੀ, ਜੇ ਨਾ ਲੱਗਦੀ ਤਾਂ ਪੰਜਾਬ ਨੂੰ ਇੰਨਾ ਹੋਣਾ ਸੀਗਾ, ਇਹਦਾ ਸਾਨੂੰ ਖਾਮਿਆਜਾ ਭਰ ਕੇ ਦਿਓ। ਇੱਕ ਤਰੀਕ ਨੂੰ ਮੁੱਖ ਮੰਤਰੀ ਚਿੱਠੀ ਲਿਖ ਰਹੇ ਹੈ ਪ੍ਰਾਈਮ ਮਿਨਿਸਟਰ ਨੂੰ, ਤਿੰਨ ਤਰੀਕ ਨੂੰ ਜੀਐਸਟੀ ਕਾਉਂਸਲ ਦੀ ਮੀਟਿੰਗ ਹੈ ਸਾਹਿਬ। ਮੈਂ ਬਿਨਾਂ ਫੈਕਟਸ ਫਿਗਰ ਦੇ ਕੁਝ ਨਹੀਂ ਬੋਲਦਾ ਸਾਹਿਬ। ਤਿੰਨ ਤਰੀਕ ਨੂੰ ਜੀਐਸਟੀ ਕਾਉਂਸਲ ਦੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਜਿਹੜੇ ਸਲੈਬ ਘਟਾ ਕੇ ਦੋ ਸਲੈਬ ਕਰ ਦਿੱਤੇ ਗਏ, ਉਹਦੇ ਵਿੱਚ ਪੰਜਾਬ ਦੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਜਾਂਦੇ ਹੈ। ਚੀਮਾ ਸਾਹਿਬ ਨੇ ਉੱਥੇ ਬਾਹਰ ਆ ਕੇ ਬਿਆਨ ਦਿੰਦੇ ਆ, ਅਖਬਾਰਾਂ 'ਚ ਬਿਆਨ ਹੈ ਮੇਰੇ ਕੋਲ, ਉਹਨਾਂ ਦੇ ਬਿਆਨ ਮੈਂ ਲਈ ਫਿਰਦਾ, ਤੁਹਾਡੇ ਤੋਂ ਜ਼ਿਆਦਾ ਛਾਪੇ ਤਾਂ ਤੁਸੀਂ ਇਹ ਬਿਆਨ ਸਾਹਿਬ ਤੁਹਾਡੇ ਅਖਬਾਰਾਂ 'ਚ ਹੀ ਹੈ। ਉਹਦੇ 'ਚ ਕਿਤੇ ਪੰਜਾਹ ਹਜ਼ਾਰ ਦਾ ਕੋਈ ਅੰਕੜਾ ਨਹੀਂ ਸਾਹਿਬ, ਨਾ ਹੀ ਸੱਠ ਹਜ਼ਾਰ ਦਾ ਅੰਕੜਾ ਵੀ ਅੱਠ ਹਜ਼ਾਰ ਮਿਲਾ ਕੇ ਤੇ ਅੱਠ ਸੌ ਕਰੋੜ ਰੁਪਏ ਕਹਿੰਦਾ ਪ੍ਰਧਾਨ ਮੰਤਰੀ ਜਿਹੜੀ ਗ੍ਰਾਮੀਣ ਸੜਕ ਯੋਜਨਾ ਸੀ, ਜਿਹੜਾ ਇਹਨਾਂ ਦੇ ਟੈਂਡਰ ਹੀ ਨਹੀਂ ਪਾਏ ਗਏ, ਉਹ ਵੀ ਜੋੜੀ ਬੈਠੇ ਹੈ ਵੀ ਉਹ ਵੀ ਸਾਡੇ, ਉਹ ਵੀ ਸਾਨੂੰ ਵਾਪਸ ਮੋੜੋ। ਉਹ ਸੱਠ ਹਜ਼ਾਰ ਦਾ ਇਹਨਾਂ ਨੇ ਕਿਤੇ ਜ਼ਿਕਰ ਨਹੀਂ ਕੀਤਾ। ਚੀਮਾ ਸਾਹਿਬ ਨੇ ਇਹਨੇ ਕਿਹਾ ਵੀ ਇਹ ਜਿਹੜੀ ਦੋ ਸਲੈਬਸ ਬਣਾਤੀਆਂ ਪੰਜਾਬ ਦੇ ਨਾਲ ਪੰਜਾਬ ਦੇ ਰੈਵਨਿਊ ਨੂੰ ਉਹਦਾ ਨੁਕਸਾਨ ਹੋਊਗਾ, ਉਹਦੇ ਤੇ ਵੀ ਗੌਰ ਕਰੋ। ਪਰ ਸੱਠ ਹਜ਼ਾਰ ਦੀ ਗੱਲ ਚੀਮਾ ਸਾਹਿਬ ਨੇ ਨਹੀਂ ਕੀਤੀ। ਕਿਉਂ ਨਹੀਂ ਕੀਤੀ?
ਕਿਉਂਕਿ ਕਿਸੇ ਵੀ ਆਈਏਐਸ ਆਫੀਸਰ ਨੇ ਉਹ ਜਿਹੜਾ ਬਣਾਇਆ ਹੈ ਨਾ ਚਿੱਠੀ, ਜਿਸ 'ਚ ਪਾਇਆ ਪੰਜਾਹ ਹਜ਼ਾਰ ਜੀਐਸਟੀ ਦਾ, ਦਸ ਹਜ਼ਾਰ ਆਰਟੀਐਫ ਦਾ ਤੇ ਸੜਕਾਂ ਵਾਲੇ ਮਿਲਾ ਕੇ ਸਾਨੂੰ ਸੱਠ ਹਜ਼ਾਰ ਬਣਾ ਕੇ ਦਿਓ, ਕਿਸੇ ਆਈਏਐਸ ਅਫਸਰ ਨੇ ਉਹਦੇ ਤੇ ਸਾਈਨ ਨਹੀਂ ਕਰਨੇ ਸਾਹਿਬ, ਨਾ ਹੀ ਕਿਸੇ ਪ੍ਰਿੰਸੀਪਲ ਸੈਕਟਰੀ ਫਾਈਨਾਂਸ ਨੇ ਜਾਂ ਕਿਸੇ ਨੇ ਉਹਦੇ ਤੇ ਸਾਈਨ ਕੀਤੇ। ਇੱਕ ਫਰਜ਼ੀ ਕਾਗਜ਼ ਹੈ, ਉਹ ਚੱਕੀ ਫਿਰਦੇ, because ਜਿਸ ਦਿਨ ਆਈਏਐਸ ਕਿਸੇ ਨੇ ਸਾਈਨ ਕਰਤੇ, ਮੈਂ ਨਹੀਂ ਸਮਝਦਾ ਵੀ ਉਹਨੂੰ ਅਗਲੇ ਦਿਨ ਆਈਏਐਸ ਦੀ ਉਹਦੇ ਤੋਂ ਵਿਡਰਾਅ ਨਾ ਕਰਕੇ ਉਹਦੇ ਤੇ ਪਰਚਾ ਨਾ ਦਰਜ ਹੋ ਜੇ ਕਿਤੇ। ਸਭ ਸਮਝਦੇ ਸਭ। ਮੈਂ ਕਿਉਂ ਆ ਤੁਹਾਨੂੰ ਦੱਸ ਰਿਹਾ ਆ, ਮੈਂ ਰਾਜਨੀਤੀ ਨਹੀਂ ਕਰ ਰਿਹਾ ਸਾਹਿਬ, ਮੈਂ ਇਸ ਸਰਕਾਰ ਦਾ ਗੈਰ ਜ਼ਿੰਮੇਵਾਰਾਨਾ ਜਿਹੜਾ ਅੰਦਾਜ਼ ਹੈ ਉਹਦੇ ਤੇ ਤੁਹਾਡੇ ਸਾਹਮਣੇ ਰੋਸ਼ਨੀ ਪਾ ਰਿਹਾ। ਤੇ ਇੱਥੇ ਗੱਲ ਆ ਕੇ ਮੁੱਕਦੀ ਨਹੀਂ ਸਾਹਿਬ। ਆ ਤਾਂ ਚਲੋ ਇੱਕ ਸਤੰਬਰ ਦੀ ਗੱਲ ਹੈ, ਅੱਜ ਆਪਾਂ ਬਾਰਾਂ ਤਰੀਕ 'ਚ ਬੈਠੇ ਆ। ਮੈਂ ਹੁਣ ਤੋਂ ਇੱਕ ਘੰਟੇ ਪਹਿਲਾਂ ਦੀ ਗੱਲ ਕਰਦਾ, ਟਾਈਮ ਕੀ ਹੈ ਸਭ ਦੇਖਿਓ ਪ੍ਰਧਾਨ ਜੀ, ਪੌਣੇ ਦੋ, ਸਾਢੇ ਬਾਰਾਂ, ਹੁਣ ਤੋਂ ਸਵਾ ਘੰਟੇ ਪਹਿਲਾਂ ਮੁੱਖ ਮੰਤਰੀ ਸਾਹਿਬ ਇੱਥੇ press conference ਕਰ ਰਹੇ ਹੈ, ਚੰਡੀਗੜ੍ਹ ਹੋਈ ਸੀ ਸ਼ਾਇਦ, ਕਿਉਂਕਿ ਅਜੇ ਤਾਂ ਹਾਲਾਤ ਉਹਨਾਂ ਦੇ ਠੀਕ ਆਏ ਹੈ। ਮੈਂ ਉਹਨਾਂ ਦੀ ਮਜਾਜ ਕੁਰਸੀ ਮੈਂ ਵੀ ਕਰਨਾ, ਪੰਜਾਬ ਦੇ ਅੰਦਰ ਇੱਕ ਸਾਹ ਦਾ ਸਾਂਝ ਆਇਆ, ਸੌਖਾ ਸਾਹ ਵੀ ਚਲੋ ਮੁੱਖ ਮੰਤਰੀ ਸਾਹਿਬ ਆ ਗਏ ਜੀ, ਕਮਾਨ ਸੰਭਾਲ ਲਈ। ਪਰ ਵੈਸੇ ਮੇਰਾ ਮੰਨਣਾ ਹੈ, ਕਿਉਂਕਿ ਕੱਲ ਜਦੋਂ ਗਵਰਨਰ ਸਾਹਿਬ ਬਾਹਰ ਆਏ ਹੈ ਫੋਰਟਿਸ ਹਸਪਤਾਲ ਤੋਂ, ਉਹਨਾਂ ਨੇ ਕਿਹਾ ਸੀਗਾ, ਮੈਂ ਬੋਲ ਕੇ स्वास्थ्य तो उनका ठीक है, पर मैंने भगवंत मान जी को सलाह दी है अभी दो तीन दिन अभी आप और आराम कर लो, पूरा स्वस्थ लाभ लेके आना। ਤੇ ਕਈ ਸਾਥੀਆਂ ਨੇ ਆ ਵੀ ਕਿਹਾ ਸੀਗਾ, ਵੈਸੇ ਤਾਂ ਜੀ ਭਗਵੰਤ ਮਾਨ ਜੀ ਉੱਥੇ ਬੈਠੇ ਰਹਿਣ ਤਾਂ ਵੀ ਫਰਕ ਨਹੀਂ ਪੈਂਦਾ, ਕਿਉਂਕਿ ਸਰਕਾਰ ਤਾਂ ਕੇਜਰੀਵਾਲ ਸਾਹਿਬ ਚਲਾ ਰਹੇ ਹੈ।
ਬਿਲਕੁਲ।
ਪਰ ਚਲੋ ਆ ਗਏ, ਉੱਥੇ ਸਟੇਜ ਤੇ ਬੈਠੇ ਹੋਏ, ਇਸੇ ਤਰ੍ਹਾਂ ਸਟੇਜ ਤੇ ਬੈਠੇ ਸਭ, ਜਿੱਥੇ ਰਵਨੀਤ ਬਿੱਟੂ ਜੀ ਬੈਠੇ ਉੱਥੇ ਪੰਜਾਬ ਦੇ ਪ੍ਰਿੰਸ ਆਪਣੇ ਚੀਫ ਸੈਕਟਰੀ ਸਾਹਿਬ ਕੈਪ ਸਿਨਹਾ ਜੀ ਬੈਠੇ ਆ। ਦੇਖੋ ਇਸ ਸਰਕਾਰ ਦਾ ਸਭ ਐਸੇ ਤਾਂ हाथ कंगन को आरसी क्या, ਪੜ੍ਹੇ ਲਿਖੇ को ਫਾਰਸੀ ਕਿਆ। ਥੋੜਾ ਜਿਹਾ ਰਿਵਾਈਂਡ ਕਰਿਓ, ਤੁਹਾਡੇ ਮੋਬਾਈਲ 'ਚ ਜਿਹੜੀ ਆ ਇਹਨਾਂ ਦੀ ਇੱਕ ਇੰਟਰਵਿਊ ਹੈ ਸਾਹਿਬ, ਛੱਡ ਦਿਓ ਇੱਕ ਮਿੰਟ।
ਕਿਹੜੀ ਆਪਣੇ?
ਇਹਨਾਂ ਦੀ ਉਹ ਕਹਿ ਰਿਹਾ ਮੇਰੇ ਕੋਲ ਤਾਂ ਸਿਰਫ ਪੰਦਰਾਂ ਸੌ ਕਰੋੜ ਰੁਪਏ ਆਏ ਹੈ। ਚੀਫ ਮਿਨਿਸਟਰ ਭਗਵੰਤ ਮਾਨ ਜੀ ਕਹਿ ਰਹੇ ਹੈ ਪੰਦਰਾਂ ਸੌ ਕਰੋੜ ਰੁਪਏ ਸਾਡੇ ਕੋਲ ਬੋਲਦੇ ਆ, ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਏ ਨਹੀਂ। ਜਦੋਂ ਪੱਤਰਕਾਰ ਪੁੱਛਦੇ ਆ, ਕਹਿੰਦੇ ਪ੍ਰਧਾਨ ਮੰਤਰੀ ਦਾ ਬਾਰਾਂ ਹਜ਼ਾਰ ਕਹਿ ਕੇ ਗਏ ਹੈ, ਤੁਹਾਡੇ ਮੰਤਰੀ ਬਾਰਾਂ ਹਜ਼ਾਰ ਕਹਿ ਰਹੇ ਹੈ। ਮੁੰਡੀਆਂ ਸਾਹਿਬ, ਮੁੰਡੀਆਂ ਸਾਹਿਬ ਦਾ ਬਿਆਨ ਵੀ ਇੱਕ ਮਿੰਟ ਦਿਖਾਈ ਦਿਓ।
ਹੈਲੋ।
ਚਲਾਓ।
ਚਲਾ ਦਿਓ ਨਾ।
ਪਲੇ ਕਰ ਦਿਓ।
ਆ ਕੱਲ ਦੀ ਮੁੰਡੀਆਂ ਸਾਹਿਬ ਦੀ ਹੈ ਜੀ।
ਆਵਾਜ਼ ਉੱਚੀ ਕਰ ਦਿਓ।
ਕਿੱਥੇ ਦਾ ਮਾਈਕ?
ਆ ਜਾਣਾ, ਆ ਜਾਣਾ ਹੁਣ।
ਥੱਲੇ ਬੰਦ ਹੋ ਗਿਆ। ਚੱਲ।
ਪਲੇ ਚੱਲ ਰਿਹਾ ਸਰ।
ਆ ਇੱਕ ਮਿੰਟ,
ਥੱਲੇ ਥੱਲੇ ਲੈ ਕੇ ਸਪੀਕਰ ਉੱਪਰ ਲੈ ਆਓ ਨਾ।
ਦੁਬਾਰਾ ਕਰੋ।
ਕਹਿੰਦੇ ਜੀ ਬਾਰਾਂ ਹਜ਼ਾਰ ਇੱਕ ਸੌ ਅਠਾਈ ਕਰੋੜ ਰੁਪਈਆ ਸਾਡੇ ਕੋਲ ਬੋਲਦਾ ਹੈ। ਚੀਫ ਮਿਨਿਸਟਰ ਸਾਹਿਬ ਕਹਿ ਰਹੇ ਹੈ ਸਾਡੇ ਕੋਲ ਪੰਦਰਾਂ ਸੌ ਕਰੋੜ ਰੁਪਈਆ ਹੈ। ਜਦੋਂ ਪੱਤਰਕਾਰਾਂ ਨੇ ਆ ਸਵਾਲ ਕੀਤਾ ਤੇ ਭਗਵੰਤ ਮਾਨ ਜੀ ਨੇ ਕੈਪ ਸਿਨਹਾ ਜੀ ਨੂੰ ਕਿਹਾ, ਸਿਨਹਾ ਸਾਹਿਬ ਤੁਸੀਂ ਸਮਝਾਓ। ਤੇ ਸਿਨਹਾ ਸਾਹਿਬ ਕੀ ਕਹਿ ਰਹੇ ਹੈ? ਕਹਿੰਦੇ ਜੀ ਪੰਜਾਬ ਸਟੇਟ ਤਾਂ ਇੱਕ ਬੈਂਕ ਹੈ, ਬੈਂਕ ਦੇ ਵਿੱਚ ਸੈਂਟਰ ਤੋਂ ਪੈਸਾ ਆਉਂਦਾ ਹੈ, ਐਸਡੀਐਫ ਦਾ, ਐਨਡੀਐਫ ਐਨਡੀਐਫ ਦਾ ਜਿਹੜਾ ਐਨਡੀਆਰਐਫ ਦਾ ਜਿਹੜਾ ਪੈਸਾ ਆਉਂਦਾ ਹੈ, ਪੱਚੀ ਫੀਸਦ ਦਾ ਸਟੇਟ ਦਾ ਪੈਂਦਾ, ਪਝੱਤਰ ਫੀਸਦੀ ਗਵਰਨਮੈਂਟ ਦਾ ਸੈਂਟਰ ਦਾ ਆਉਂਦਾ ਹੈ। ਉਸ ਬੈਂਕ ਦੇ ਅੰਦਰ ਆ ਐਂਟਰੀ ਬੋਲਦੀ ਹੈ ਜੀ, ਆ ਐਂਟਰੀ ਹੈ ਸਾਡੇ ਆ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਐਂਟਰੀ ਬੋਲਦੀ ਹੈ। ਤੇ ਕਹਿੰਦੇ ਜੀ ਫਿਰ ਤੁਸੀਂ ਲੈਣ ਨਾਲ ਕਹਿੰਦੀ ਅਗਰ ਬੈਂਕ 'ਚ ਤੁਸੀਂ ਇਕੱਠੇ ਜਾ ਕੇ ਕਹੋ ਵੀ ਬਾਰਾਂ ਹਜ਼ਾਰ ਕਰੋੜ ਰੁਪਏ ਸਾਡੇ ਦੇ ਦਿਓ ਤਾਂ ਬੈਂਕ ਨੇ ਇਕੱਠੇ ਦੇਣੇ ਨਹੀਂ, ਪਰ ਐਂਟਰੀ ਇਹ ਬੋਲਦੀ ਹੈ। ਸਭ ਭਗਵੰਤ ਮਾਨ ਜੀ ਕਹਿ ਰਹੇ ਮੇਰੇ ਕੋਲ ਪੰਦਰਾਂ ਸੌ ਕਰੋੜ ਰੁਪਏ ਹੈ, ਚੀਫ ਸੈਕਟਰੀ ਸਾਹਿਬ ਕਹਿ ਰਹੇ ਨਹੀਂ ਜੀ ਐਂਟਰੀ ਬੋਲਦੀ ਹੈ, ਕੇਂਦਰ ਦੇ ਪੈਸੇ ਹੈ, ਬਾਰਾਂ ਹਜ਼ਾਰ ਕਰੋੜ ਰੁਪਏ ਹੈ, ਉਹਦੇ ਤੇ ਵਿਆਜ ਵੀ ਪੈਂਦਾ ਹੈ, ਮਿਲਦਾ ਬੈਂਕ 'ਚ ਜਦੋਂ ਪੈਸਾ ਪਿਆ ਹੈ ਤੇ ਉਹਦਾ ਵਿਆਜ ਵੀ ਹੁੰਦਾ ਸਭ ਤੋਂ। ਅਗਰ ਮੇਰਾ ਉਹੀ ਕਹਿ ਰਿਹਾ ਕੈਪ ਸਿਨਹਾ ਜੀ ਜਦੋਂ ਤੁਹਾਡਾ ਪੈਸਾ ਬੈਂਕ 'ਚ ਪਿਆ ਹੈ ਉਹ ਬੈਂਕ ਉਹਦੇ ਤੇ ਵਿਆਜ ਵੀ। ਸਭ ਕੌਣ ਸਹੀ ਬੋਲ ਰਿਹਾ, ਕੌਣ ਗਲਤ ਬੋਲ ਰਿਹਾ? ਆਹ ਸਰਕਾਰ ਦੀ ਗੈਰ ਜ਼ਿੰਮੇਵਾਰਾਨਾ ਜਿਹੜੀ ਹਰਕਤ ਹੈ, ਕਿਸ ਤਰ੍ਹਾਂ ਇਸ ਗੱਲ ਨੂੰ ਕੋਈ ਐਕਸੈਪਟ ਕਰੂਗਾ? ਇਹਦਾ ਜਿੰਦਾ ਜਾਗਦਾ ਨਮੂਨਾ ਪੇਸ਼ ਹੋਇਆ ਖੁਦ ਪ੍ਰਧਾਨ ਮੰਤਰੀ ਦੀ ਜੀ ਪ੍ਰੈਜ਼ੈਂਸ ਦੇ ਅੰਦਰ। ਰਵਨੀਤ ਬਿੱਟੂ ਜੀ ਸਾਡੇ ਮੰਤਰੀ ਸਾਹਿਬ ਉੱਥੇ ਖੜੇ ਸੀਗੇ ਜਦੋਂ ਕੈਪ ਸਿਨਹਾ ਹੋਰਾਂ ਨੇ ਉੱਥੇ ਪ੍ਰੈਜੈਂਟੇਸ਼ਨ ਕੀਤੀ ਵੀ ਆ ਪੰਜਾਬ ਨੂੰ ਕਿਵੇਂ, ਪੰਜਾਬ ਮੇਂ ਆਪਕੇ ਹਾਲਾਤ ਕੈਸੇ, ਉਹਨਾਂ ਨੂੰ ਸਮਝਾਇਆ ਕੈਪ ਸਿਨਹਾ ਜੀ ਨੇ ਕਿ ਕਿਤਨੀ ਹੈ, ਕਹਿੰਦਾ ਜੀ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ, ਇੱਕ ਤਿੰਨ ਦੋ ਅੱਠ ਨੌਂ, ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦਾ ਸਾਡੀ ਡਿਮਾਂਡ ਹੈ। ਤੇ ਨਾਲ ਹੀ ਮੁੰਡੀਆਂ ਸਾਹਿਬ ਖੜੇ ਸੀਗੇ, ਮੁੰਡੀਆਂ ਸਾਹਿਬ ਕਹਿੰਦੇ ਨਹੀਂ ਜੀ ਸਾਡੀ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਹੈ ਸਾਹਿਬ। ਸੱਤ ਹਜ਼ਾਰ ਕਰੋੜ ਰੁਪਏ ਦਾ ਕੋਈ ਫਰਕ ਨਹੀਂ ਸਾਹਿਬ, ਤੇਰਾਂ ਹਜ਼ਾਰ ਤੇ ਵੀਹ ਹਜ਼ਾਰ ਦੇ ਅੰਦਰ ਸੱਤ ਹਜ਼ਾਰ ਕਰੋੜ ਰੁਪਏ ਦਾ ਫਰਕ ਹੈ ਸਾਹਿਬ। ਕਹਿੰਦੇ ਨਾ ਚੋਰੀ ਦਾ ਮਾਲ ਤੇ ਡਾਂਗਾਂ ਦੇ ਗੱਜ ਕੀ ਫਰਕ ਪੈਂਦਾ, ਧੱਕੀ ਤੁਰਿਆ ਕੀ ਫਰਕ ਪੈਂਦਾ, ਸੱਤ ਹਜ਼ਾਰ ਕਰੋੜ ਦੀ ਕੀ ਗਿਣਤੀ ਹੈ ਇੱਥੇ ਸਭ। ਕਿਸ ਤਰ੍ਹਾਂ ਇਸ ਸਰਕਾਰ ਦੇ ਇਸ ਰਵੱਈਏ ਨੂੰ ਕੌਣ ਐਕਸੈਪਟ ਕਰੂਗਾ, ਮੈਂ ਆਹ ਪੁੱਛਣਾ ਚਾਹੁੰਦਾ ਇਹਨਾਂ ਤੋਂ। ਇਹਦਾ ਤੇ ਬਾਰਾਂ ਹਜ਼ਾਰ ਪਏ ਕਿ ਨਹੀਂ ਪਏ? ਭਗਵੰਤ ਮਾਨ ਜੀ ਗੱਲਾਂ ਕਰਦੇ ਕਰਦੇ ਭੁੱਲ ਜਾਂਦੇ ਪਹਿਲਾਂ ਕੀ ਕਹਿ ਗਏ, ਕਿਉਂਕਿ ਅੱਜ ਕੱਲ੍ਹ ਇਲੈਕਟ੍ਰੋਨਿਕਸ ਦਾ ਜ਼ਮਾਨਾ ਸਾਹਿਬ, ਹਰੇਕ ਚੀਜ਼ ਰਿਕਾਰਡਡ ਹੈ। ਇੱਕ ਮਿੰਟ ਮੈਂ ਤੁਹਾਡਾ ਫੇਰ ਲਊਂਗਾ, ਇੱਕ ਮੈਂ ਭਗਵੰਤ ਮਾਨ ਜੀ ਦਾ ਹੀ ਤੁਹਾਨੂੰ ਦਿਖਾ ਦਿਆਂ, ਮੁੰਡੀਆਂ ਸਾਹਿਬ ਨੂੰ ਤਾਂ ਚਲੋ ਮੁੰਡੀਆਂ ਸਾਹਿਬ ਦਾ
ਆਵਾਜ਼ ਨਹੀਂ ਹੈ ਉਹਨਾਂ ਦੀ।
ਹੈਗੀ ਆਵਾਜ਼ ਹੈਗੀ।
ਨਹੀਂ, ਆ ਤਾਂ ਹੈਗੀ ਆ।
ਚਲਾਓ।
ਕਹਿੰਦੇ ਕੇਂਦਰ ਤੋਂ ਮੰਗ ਲਓ, ਕਿਉਂ ਮੰਗਾਂ ਮੈਂ?
ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੁੰਦਾ ਨਾ, ਕੁਦਰਤੀ ਆਫਤ ਦਾ ਬਹੁਤ ਪੈਸਾ ਪਿਆ ਜੀ, ਇਹਨਾਂ ਨੂੰ ਵਰਤਣਾ ਨਹੀਂ ਆਉਂਦਾ ਸੀ।
ਸੁਣ ਲਓ ਸਰ, ਬਹੁਤ ਪੈ ਇਹਨਾਂ ਨੂੰ ਵਰਤਣਾ ਨਹੀਂ ਸੀ ਆਉਂਦਾ, ਮੈਂ ਵਰਤ ਹੂੰ
ਵਰਤੋਂ ਕਿਉਂ ਮੰਗੀਏ ਵੀ ਉਹਨਾਂ ਤੋਂ, ਜਦੋਂ ਹੈਗਾ ਸਾਡੇ ਕੋਲੇ? ਸਾਡਾ ਹੱਕ ਹੀ ਦੇ ਦਿਓ।
ਹੁਣ ਕਹਿੰਦੇ ਆ ਸਾਡਾ ਹੱਕ ਦੇ ਦੇ, ਕਹਿੰਦਾ ਇਹਨਾਂ ਨੂੰ ਵਰਤਣਾ ਨਹੀਂ ਸੀ ਆਉਂਦਾ ਪਹਿਲੇ ਵਾਲਿਆਂ ਨੂੰ। ਹੁਣ ਕਹਿੰਦੇ ਮੈਨੂੰ ਪਤਾ ਨਹੀਂ ਪਹਿਲੇ ਵਾਲਿਆਂ ਕੋਲ ਸੀਗਾ ਕਿ ਨਹੀਂ। ਉਹ ਕੈਪਸ ਇਹਨਾਂ ਨੇ ਕਲੀਅਰ ਕਰਤਾ। ਉਹ ਕਹਿੰਦੇ ਜੀ ਪਿਆ ਕਾਗਜ਼ਾਂ 'ਚ ਬਾਰਾਂ ਹਜ਼ਾਰ ਕਰੋੜ ਪਿਆ। ਉਦੋਂ ਦਾ ਭਗਵੰਤ ਮਾਨ ਜੀ ਕਹਿੰਦੇ ਸੀ ਪੁਰਾਣੀ ਸਰਕਾਰਾਂ ਨੂੰ ਵਰਤਣਾ ਨਹੀਂ ਆਇਆ, ਮੈਂ ਵਰਤੂੰਗਾ, ਤੇ ਹੁਣ ਕਹਿੰਦੇ ਆ ਮੈਨੂੰ ਸਾਡਾ ਹੱਕ ਤਾਂ ਦੇ ਦਿਓ। ਸਭ ਮੈਂ ਅਮਨ ਅਰੋੜਾ ਜੀ ਦੀ ਗੱਲ ਸੁਣ ਰਿਹਾ ਸੀਗਾ ਪਰਸੋਂ, ਉਹਨਾਂ ਦੇ ਬਿਆਨ ਬੜੇ ਭਾਵੁਕ ਹੋ ਗਏ ਸੀ ਜਦੋਂ ਮੈਂ ਕੋਈ ਗੱਲ ਕੀਤੀ ਵੀ ਆ ਦੱਸੋ ਕਿਹੜੇ ਵੀ ਆ ਤੁਸੀਂ ਵੀਹ ਹਜ਼ਾਰ ਕਰੋੜ ਦਾ ਕਿਵੇਂ ਬਣਾਇਆ, ਤੇਰਾਂ ਹਜ਼ਾਰ ਕਰੋੜ ਤੇ ਜਦੋਂ ਮੈਂ ਸਵਾਲ ਚੱਕੇ, ਉਹਨਾਂ ਨੇ ਕੋਈ ਬਿਆਨ ਦੇ ਰਹੇ ਸੀਗੇ ਵੀ ਅਸੀਂ, ਮੈਨੂੰ ਕਾਗਜ਼ ਦੀ ਫਾਜ਼ਿਲਕਾ ਵਾਲੇ ਸਭ ਆਂਕੜੇ ਝੂਠ ਨਹੀਂ ਬੋਲਦੇ ਸਾਹਿਬ।
ਹੂੰ ਹੂੰ
ਸੁਨੀਲ ਜਾਖੜ ਝੂਠ ਬੋਲ ਸਕਦਾ ਹੈ, ਭਗਵੰਤ ਮਾਨ ਜੀ ਮਜ਼ਾਕ ਕਰ ਸਕਦੇ। ਮੈਂ ਤਾਂ ਦੇਖੋ ਐਡੀ ਵੱਡੀ ਕੁਰਸੀ ਤੇ ਬੈਠੇ, ਪਹਿਲਾਂ ਹੀ ਨਾਰਾਜ਼ ਹੋਏ ਬੈਠੇ ਮੇਰੇ ਤੋਂ, ਤਾਂ ਅੱਜ ਵੀ ਨਾਮ ਕਹਿ ਰਹੇ ਸੀ ਜਾਖੜ ਨੂੰ ਕਹੋ ਵੀ ਉਹਨੂੰ ਉਹਨੂੰ ਮੈਂ ਉੱਥੇ ਵੀ ਆਉਂਗਾ, ਮੈਂ ਸਾਰੀਆਂ ਗੱਲਾਂ ਦਾ ਜਵਾਬ ਦੇਵਾਂਗਾ। ਪਰ ਇੱਕ ਇਸ ਕਰਕੇ ਮੈਂ ਆਂਕੜੇ, ਮੈਂ ਤਾਂ ਕਹਿ ਰਿਹਾ ਸੁਨੀਲ ਝੂਠ ਬੋਲਦਾ ਸਕਦਾ ਹੈ, ਉਹ ਮਜ਼ਾਕ ਕਰਦੇ ਹੈ, ਉਹਨਾਂ ਨੂੰ ਮਜ਼ਾਕ ਉਹਨਾਂ ਨੂੰ ਸਭ ਮਾਫ ਹੈ। ਦੋ ਹਜ਼ਾਰ ਤੇਈ 'ਚ ਕਿਉਂਕਿ ਜਿਸ ਦਿਨ ਪ੍ਰਧਾਨ ਮੰਤਰੀ ਇੱਥੇ ਆਏ ਹੈ, ਉਸ ਦਿਨ ਕਿਸਾਨਾਂ ਨਾਲ ਜਦੋਂ ਗੱਲਬਾਤ ਹੋ ਰਹੀ ਸੀਗੀ ਤੇ ਕਿਸਾਨ ਨੇ ਇੱਕ ਸਾਥੀ ਨੇ ਖੜੇ ਹੋ ਕੇ ਕਿਹਾ, ਕਹਿੰਦਾ ਪ੍ਰਧਾਨ ਮੰਤਰੀ ਜੀ ਦੇਖਿਓ ਕਿਤੇ ਸਾਡੇ ਨਾਲ ਪਹਿਲਾਂ ਵਾਲੀ ਨਾ ਹੋ ਜੇ, ਦੋ ਹਜ਼ਾਰ ਤੇਈ ਵਾਲੀ ਨਾ ਹੋ ਜੇ। ਸਾਡੇ ਹੜ੍ਹ ਆਇਆ ਸੀਗਾ, ਉਦੋਂ ਸਰਕਾਰ ਨੇ, ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਏਕੜ ਦਾ ਮੁਆਵਜ਼ਾ ਦਿਆਂਗੇ, ਪਰ ਸਾਨੂੰ ਮਿਲਿਆ ਨਹੀਂ ਜੀ। ਤੇ ਕਹਿੰਦੇ ਆ ਭਗਵੰਤ ਮਾਨ ਜੀ, ਇਹਨੇ ਸਰਕਾਰ ਕਹਿੰਦੀ ਹੈ ਪੈਸੇ ਵਾਪਸ ਤੁਰ ਗਏ। ਤੇ ਪ੍ਰਾਈਮ ਮਿਨਿਸਟਰ ਨੇ ਉਦੋਂ ਬੋਲੇ ਹੈ ਕਿ ਸਾਰੇ ਉੱਥੇ ਬੈਠੇ ਸੀਗੇ ਸਾਹਿਬ, ਬਿੱਟੂ ਜੀ ਉੱਥੇ ਸੀਗੇ, ਇਹਨਾਂ ਨੇ ਪ੍ਰਧਾਨ ਮੰਤਰੀ ਕਹਾ ਐਸੇ ਕੈਸੇ ਪੈਸੇ ਵਾਪਸ ਥੋੜੇ ਜਾਇਆ ਕਰਤੇ हैं, ਪੈਸੇ तो इनके पास में है। ਕਹਿੰਦੇ ਸਾਨੂੰ ਤਾਂ ਆਹੀ ਪਤਾ ਲੱਗਿਆ ਪੈਸੇ ਆਏ ਨਹੀਂ ਸਾਨੂੰ। ਕਿਉਂ ਨਹੀਂ ਆਏ ਪੈਸੇ ਮੈਂ ਦੱਸਦਾ ਸਾਹਿਬ। ਬਾਕੀ ਜ਼ਿਲ੍ਹਿਆਂ ਦਾ ਤਾਂ ਮੈਨੂੰ ਫੌਰੀ ਤੌਰ ਤੇ ਕਿਤੇ ਮਿਲਿਆ ਨਹੀਂ ਹਿਸਾਬ ਕਿਤਾਬ, ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਿਆ ਸਾਹਿਬ। ਵੈਸੇ ਤਾਂ ਮੈਂ ਗੱਲ ਤਾਂ ਸਾਰੇ ਪੰਜਾਬ ਦੀ ਕਰਦਾ, ਪਰ ਆਹ ਇੱਕ ਸਬੂਤ ਹੈ। ਉਹ ਕਹਿੰਦਾ ਚੌਲ ਦੇ ਇੱਕ ਦਾਣੇ ਨਾਲ ਪਤਾ ਲੱਗ ਜਾਂਦਾ ਵੀ ਕਿ ਜੀ ਪੱਕ ਗਿਆ ਕਿ ਨਹੀਂ ਪੱਕ ਗਿਆ। ਆ ਮੇਰੇ ਕੋਲ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੀ ਚਿੱਠੀ ਹੈ ਸਾਹਿਬ, ਜਿਹੜੀ ਉਹਨਾਂ ਨੇ ਹੇਠਾਂ ਐਸਡੀਐਮਸ ਨੂੰ ਪਾਈ ਹੈ ਬਾਰਾਂ ਚਾਰ ਦੋ ਹਜ਼ਾਰ ਤੇਈ ਨੂੰ। ਉਸ 'ਚ ਕੀ ਕਹਿੰਦੇ ਹੈ, ਮਹੀਨਾ ਮਾਰਚ ਅਪ੍ਰੈਲ ਦੋ ਹਜ਼ਾਰ ਤੇਈ ਦੌਰਾਨ ਭਾਰੀ ਵਰਸ਼ਾ, ਗੜੇਮਾਰੀ, ਤੇਜ਼ ਹਵਾਵਾਂ ਨਾਲ ਫਸਲਾਂ ਦੇ ਹੋਏ ਨੁਕਸਾਨ ਦੀ ਰਾਹਤ ਦੇਣ ਲਈ ਅਗੇਤੇ ਫੰਡਸ ਮਨਜ਼ੂਰ ਕਰਾਏ ਕਰਨ ਬਾਰੇ। ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਲਿਖਿਆ ਜਾਂਦਾ ਹੈ ਕਿ ਮਹੀਨਾ ਸੌ ਸੌ ਦੌਰਾਨ ਬਾਰਿਸ਼ ਦੇ ਹੜ੍ਹਾਂ ਦੇ ਨਾਲ ਨੁਕਸਾਨ ਨਾਲ ਹੋਈ ਰਾਹਤ ਲਈ ਅਗੇਤੇ ਫੰਡਸ ਪੰਜਾਬ ਸਰਕਾਰ ਮਾਲ ਪੁਨਰਵਾਸ ਤੇ ਡਿਜ਼ਾਸਟਰ ਮੈਨੇਜਮੈਂਟ ਵਿਭਾਗ, ਮੁੰਡੀਆਂ ਜੀ ਸਾਹਿਬ ਵਾਲਾ ਵਿਭਾਗ ਸਾਹਿਬ, ਉਹ ਵੀ ਕਿਤੇ ਮੈਂ ਆਉਂਗਾ ਮੁੰਡੀਆਂ ਸਾਹਿਬ ਵਾਲੀ ਗੱਲ ਤੇ, ਉਹਨਾਂ ਵਾਲਾ ਵਿਭਾਗ ਕੀ ਹੈ, ਚੰਡੀਗੜ੍ਹ ਵੱਲੋਂ ਪ੍ਰਾਪਤ ਹੋਏ ਹਨ। ਇਸ ਪ੍ਰਾਪਤ ਫੰਡਸ ਆਪ ਜੀ ਨੂੰ ਹੇਠਾਂ ਅਨੁਸਾਰ ਅਲਾਟ ਕੀਤੇ ਜਾਂਦੇ ਨੇ। ਖਾਤਾ ਨੰਬਰ ਅਬੋਹਰ, ਬੈਂਕ ਦਾ ਨਾਂ P N B, F D R S D R F ਸੱਤ ਲੱਖ ਵੀਹ ਹਜ਼ਾਰ, ਸਟੇਟ ਬਜਟ ਤਿੰਨੋਂ ਜ਼ੀਰੋ ਸਭ, ਜ਼ੀਰੋ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ, ਸਟੇਟ ਨੇ ਦਵਾਨੀ ਨਹੀਂ ਪਾਈ ਸਭ। ਫਿਰ ਉਹਦੇ ਬਾਅਦ ਫਿਰ ਉਹ ਫਾਜ਼ਿਲਕਾ ਦਾ ਆ, ਫਾਜ਼ਿਲਕਾ ਦਾ ਆ, ਅਬੋਹਰ ਦਾ, ਦੋਨਾਂ ਦੇ ਵਿੱਚ ਖਾਤਿਆਂ 'ਚ ਜ਼ੀਰੋ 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 ਕਰਕੇ ਉਹਨਾਂ ਨੇ ਭੇਜਤਾ ਸਾਰਾ ਹਿਸਾਬ ਕਿਤਾਬ। ਇਹਦੇ ਵਿੱਚ ਕਿਹਨੂੰ, ਕਿਸੇ ਨੂੰ ਸਿਰਫ ਅਠਾਹਠ ਸੌ ਰੁਪਏ ਗਏ ਸਭ, ਕਿਸੇ ਨੂੰ ਪੈਸਾ ਨਹੀਂ ਮਿਲਿਆ। ਉਹ ਸਾਰਾ ਪੈਸਾ ਕੇਂਦਰ ਸਰਕਾਰ ਦਾ ਜਿਹੜਾ ਐਸਡੀਆਰਐਫ ਦਾ ਪੈਸਾ ਸੀਗਾ ਉਹ ਪ੍ਰਾਪਤ ਹੋਇਆ, ਕਿਸੇ ਨੂੰ ਕੁਝ ਨਹੀਂ ਉਹਦੇ 'ਚ ਮਿਲਿਆ। ਹੁਣ ਵੀ ਜਿਹੜੇ ਆ ਖਦਸ਼ੇ, ਮੈਂ ਇਸ ਕਰਕੇ ਕਹਿ ਰਿਹਾ ਸਾਹਿਬ, ਹੁਣ ਉਹਨਾਂ ਨੇ ਵੀਹ ਹਜ਼ਾਰ ਰੁਪਏ ਏਕੜ ਦਾ ਅਨਾਉਂਸ ਕੀਤਾ ਹੈ। ਮੈਂ ਭਗਵੰਤ ਮਾਨ ਜੀ ਤੋਂ ਇੱਕ ਸਵਾਲ ਤੁਹਾਡੇ ਰਾਹੀਂ ਪੁੱਛਣਾ ਚਾਹੂੰਗਾ, ਭਗਵੰਤ ਮਾਨ ਜੀ, ਆ ਪੈਸਾ ਦਿਓਗੇ ਕਿੱਥੋਂ? ਮੈਨੂੰ ਪੁੱਛਣਾ ਨਹੀਂ ਚਾਹੀਦਾ ਕਿਉਂਕਿ ਭਗਵੰਤ ਮਾਨ ਜੀ ਦੀ ਸਟੇਟਮੈਂਟ ਬਾਰ-ਬਾਰ ਆਇਆ ਕਰਦੀ ਹੈ ਵੀ ਸਟੇਟਸ ਕੋਲ ਪੈਸੇ ਦੀ ਘਾਟ ਨਹੀਂ ਹੁੰਦੀ, ਪੈਸਾ ਅਸੀਂ ਡਿਵੈਲਪਮੈਂਟ ਵਾਸਤੇ ਸਾਡੇ ਕੋਲ ਬਥੇਰਾ ਪੈਸਾ ਹੈ। ਪਰ ਜੇ ਜੇ ਹਾਲਾਤ, ਮੈਂ ਅੱਜ ਅਖਬਾਰ 'ਚ ਖਬਰ ਪੜ੍ਹ ਕੇ ਆਇਆ ਵੀ ਪੰਚਾਇਤਾਂ ਤੋਂ ਫੰਡ ਮੰਗਵਾ ਰਹੇ ਵਾਪਸ, ਤੀਹ ਕਰੋੜ ਰੁਪਏ ਪੰਚਾਇਤਾਂ ਤੋਂ ਵਾਪਸ ਲਏ ਹੈ। ਮੈਂ ਉਸ ਸਰਕਾਰ ਤੋਂ ਕੀ ਉਮੀਦ ਰੱਖਾਂ ਸਾਹਿਬ? ਵੀਹ ਹਜ਼ਾਰ ਰੁਪਏ ਚਾਰ ਲੱਖ ਏਕੜ ਦੇ ਉੱਤੇ ਅੱਠ ਸੌ ਕਰੋੜ ਰੁਪਇਆ ਬਣਦਾ ਸਾਹਿਬ, ਕਿੱਥੋਂ ਪੂਰਾ ਹੋਊਗਾ? ਕਿ ਕਿੰਨੀਆਂ ਕੁ ਪੰਚਾਇਤਾਂ ਤੋਂ ਖੋਹੋਗੇ ਪੈਸੇ? ਇੱਕ ਜੇਬ ਚੋਂ ਕੱਢ ਕੇ ਦੂਜੀ ਜੇਬ 'ਚ ਪਾਈ ਜਾਂਦੇ। ਪੰਚਾਇਤਾਂ ਵਾਲਾ ਪੈਸਾ ਕਿਸਾਨਾਂ ਦਾ ਹੀ ਹੋਣਾ, ਪਿੰਡ ਵਾਲਿਆਂ ਦਾ ਹੋਣਾ ਪੈਸਾ ਜਿਹੜਾ ਪਿੰਡਾਂ 'ਚ ਲੱਗਣਾ ਹੈ, ਉਹ ਤੁਸੀਂ ਕਹਿ ਕੇ ਕੋਈ ਮੈਂ ਮੁਆਵਜ਼ਾ ਵੰਡ ਦੂੰਗਾ। ਦੂਜੇ ਪਾਸੇ ਕੇਂਦਰ ਸਰਕਾਰ ਤੋਂ ਇਹਨਾਂ ਨੇ ਮੁਆਵਜ਼ਾ ਮੰਗਿਆ ਪਿੰਡਾਂ ਵਾਸਤੇ, ਉਹ ਵੀ ਇੱਕ ਬਹੁਤ ਹੀ ਕੋਝਾ ਮਜ਼ਾਕ ਹੈ ਸਰ। ਉਸ ਤੇਰਾਂ ਹਜ਼ਾਰ ਕਰੋੜ ਦੇ ਅੰਦਰ ਸਭ ਤੁਹਾਡੇ ਤੋਂ ਕੋਈ ਲੁਕਿਆ ਨਹੀਂ, ਤੁਹਾਡੇ ਕੋਲ ਸਾਰੀ ਡਿਟੇਲਸ ਹੈ। ਤੇਰਾਂ ਹਜ਼ਾਰ ਕਰੋੜ ਦੀ ਜਿਹੜੀ ਇਹਨਾਂ ਨੇ ਬਣਾਈ ਹੈ ਬ੍ਰੇਕਡਾਊਨ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਏਜੰਡਾ ਹੈ ਪੰਜ ਹਜ਼ਾਰ ਚੁਰਾਸੀ ਜਾਂ ਪੰਜ ਹਜ਼ਾਰ ਅਠਤਾਲੀ ਕਰੋੜ ਰੁਪਏ ਮੰਗੇ ਹੈ ਰੂਰਲ ਡਿਵੈਲਪਮੈਂਟ ਵਾਸਤੇ।
ਪੰਜ ਹਜ਼ਾਰ ਕਰੋੜ ਰੁਪਏ ਰੂਰਲ ਡਿਵੈਲਪਮੈਂਟ ਵਾਸਤੇ, ਸਾਰੇ ਪੰਜਾਬ ਦੇ ਤੇਰਾਂ ਹਜ਼ਾਰ ਜਾਂ ਸਾਢੇ ਤੇਰਾਂ ਹਜ਼ਾਰ ਪਿੰਡਾਂ ਵਾਸਤੇ ਨਹੀਂ, ਦੋ ਹਜ਼ਾਰ ਪਿੰਡਾਂ ਦੀ ਗੱਲ ਕਰਦੇ ਆ। ਵੈਸੇ ਜਿੱਥੇ ਤਾਈਂ ਮੇਰੀ ਨੌਲੇਜ ਹੈ, ਸਰਕਾਰੀ ਅੰਕੜਿਆਂ ਤੇ ਜ਼ਿਆਦਾ ਯਕੀਨ ਮੈਂ ਨਹੀਂ ਕਰਦਾ, ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਹੈ। ਪਰ ਜੇ ਦੋ ਹਜ਼ਾਰ ਵੀ ਮੰਨ ਲਈਏ, ਹਰੇਕ ਪਿੰਡ ਦੇ ਖਾਤੇ 'ਚ ਢਾਈ ਕਰੋੜ ਰੁਪਈਆ ਚੜ੍ਹਦਾ ਸਾਹਿਬ। ਢਾਈ ਕਰੋੜ ਰੁਪਈਆ ਇਹਨਾਂ ਨੇ ਲਾਇਆ ਕਿਤੇ? ਢਾਈ ਕਰੋੜ ਰੁਪਈਆ ਟੋਟਲ ਬਜਟਰੀ ਐਲੋਕੇਸ਼ਨ, ਬਜਟ ਦਾ ਜਿਹੜਾ ਪੈਸਾ ਪਿਛਲੇ ਸਾਢੇ ਤਿੰਨ ਸਾਲ 'ਚ ਰੂਰਲ ਡਿਵੈਲਪਮੈਂਟ ਮਿਨਿਸਟਰੀ ਨੇ ਖਰਚ ਕੀਤਾ ਹੈ, ਪੰਦਰਾਂ ਸੌ ਕਰੋੜ ਰੁਪਈਏ ਤੋਂ ਫਾਲਤੂ ਹੈ ਨਹੀਂ ਸਾਹਿਬ। ਇੱਕ ਸਾਲ ਸੱਤ ਸੌ ਸੱਤ ਸੌ ਸੱਤਰ ਕਰੋੜ ਰੁਪਈਏ, ਇੱਕ ਸਾਲ ਮੇਰੇ ਖਿਆਲ ਗਿਆਰਾਂ ਸੌ ਕੁਛ, ਸਤਾਰਾਂ ਸੌ ਅਠਾਰਾਂ ਸੌ ਕਰੋੜ ਰੁਪਈਆ।